ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਆਂਗੇ ਕਿ ਤੁਸੀਂ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਰਸ਼ੀਆ ਅਤੇ ਯੂਕਰੇਨ ਦੀ ਜੰਗ ਦੇ ਬਾਰੇ ਚੰਗੀ ਤਰ੍ਹਾਂ ਸੁਣਿਆ ਹੋਣਾ ਕਿ ਉਸ ਜੰਗ ਦੇ ਦੌਰਾਨ ਜਿਹੜੇ ਭਾਰਤ ਦੇ ਲੋਕ ਸੀਗੇ ਉਹ ਯੂਕਰੇਨ ਦੇ ਵਿੱਚ ਫਸੇ ਹੋਏ ਸੀਗੇ ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਭਾਰਤ ਵਾਪਸ ਲਿਆਂਦਾ ਗਿਆ ਸੀ। ਇਹ ਸਾਰੀਆਂ ਚਰਚਾਵਾਂ ਜਿਹੜੀਆਂ ਤੁਸੀਂ ਨੇ ਜ਼ਰੂਰ ਜਿਹੜੀਆਂ ਦੇਖੀਆਂ ਤੇ ਸੁਣੀਆਂ ਹੋਣਗੀਆਂ। ਰਸ਼ੀਆ ਦੀ ਅਤੇ ਯੂਕਰੇਨ ਦੀ ਜੰਗ ਨੂੰ ਰੁਕਾ ਕੇ ਕਿਸ ਤਰੀਕੇ ਨਾਲ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਭਾਰਤੀਆਂ ਨੂੰ ਵਾਪਸ ਭਾਰਤ ਲੈ ਕੇ ਆਏ ਸੀਗੇ ਅਤੇ ਉਸ ਸਮੇਂ ਜਿਹੜੀ ਖੂਬ ਜਿਹੜੀ ਚਰਚਾ ਉਹ ਮੀਡੀਆ ਦੇ ਵੱਲੋਂ ਕੀਤੀ ਗਈ ਸੀ, ਪ੍ਰਧਾਨ ਮੰਤਰੀ ਦੀ ਵਾਹਵਾਹੀ ਜਿਹੜੀ ਪੂਰੀ ਦੁਨੀਆ ਦੇ ਵਿੱਚ ਕੀਤੀ ਗਈ ਮੀਡੀਆ ਦੇ ਵੱਲੋਂ। ਸੋ ਅੱਜ ਸਵਾਲ ਜਿਹੜਾ ਇਸ ਨੂੰ ਲੈ ਕੇ ਨਹੀਂ ਹੈ ਕਿ ਰਸ਼ੀਆ ਅਤੇ ਯੂਕਰੇਨ ਦੀ ਜੰਗ ਦੇ ਵਿਚਕਾਰ ਜਿਹੜਾ ਉਸ ਸਮੇਂ ਭਾਰਤੀਆਂ ਨੂੰ ਜਿਹੜਾ ਯੂਕਰੇਨ ਦੇ ਵਿੱਚੋਂ ਦੇਸ਼ ਦੇ ਪ੍ਰਧਾਨ ਮੰਤਰੀ ਕੱਢ ਕੇ ਲੈ ਕੇ ਆਏ ਸੀ ਅਤੇ ਉਹਨਾਂ ਨੇ ਕਿਹਾ ਗਿਆ ਸੀ ਕਿ ਉਹਨਾਂ ਨੇ ਦੋ ਦੇਸ਼ਾਂ ਦੀ ਜੰਗ ਜਿਹੜੀ ਉਹ ਕੁਝ ਸਮੇਂ ਦੇ ਲਈ ਰੁਕਾ ਦਿੱਤੀ ਹੈ। ਪਰ ਅੱਜ ਸਵਾਲ ਇਹ ਖੜਾ ਹੁੰਦਾ ਹੈਗਾ ਕਿ ਉਸ ਸਮੇਂ ਭਾਰਤੀਆਂ ਨੂੰ ਲਿਆਉਣ ਵਾਲੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਅੱਜ America ਦੇ ਵੱਲੋਂ ਕੀਤੀ ਗਈ ਇਸ ਤਰੀਕੇ ਦੀ ਭਾਰਤੀਆਂ ਦੇ ਉੱਪਰ ਕਾਰਵਾਈ ਦੇ ਉੱਪਰ ਚੁੱਪ ਕਿਉਂ ਨੇ? ਆਖਿਰਕਾਰ ਕੀ ਹੁਣ ਵੀ ਜਿਹੜਾ ਇੱਕ ਸਿੰਪਲ ਤਰੀਕੇ ਦੇ ਨਾਲ ਜਿਹੜਾ ਇੱਕ ਸਿੰਪਲ ਹਵਾਈ ਸੈਨਾ ਹਵਾਈ ਜਹਾਜ਼ ਦੇ ਰਾਹੀਂ ਜਿਹੜਾ ਹਵਾਈ ਸਫ਼ਰ ਦੇ ਰਾਹੀਂ ਜਿਹੜਾ ਭਾਰਤੀਆਂ ਨੂੰ ਵਾਪਸ ਲਿਆਂਦਾ ਜਾ ਸਕਦਾ ਸੀ ਜਾਂ ਫਿਰ ਨਹੀਂ? ਜਦੋਂ ਜੰਗ ਦੇ ਵਿੱਚੋਂ ਭਾਰਤੀਆਂ ਨੂੰ ਵਾਪਸ ਲਿਆਂਦਾ ਜਾ ਸਕਦਾ ਹੈਗਾ ਤਾਂ ਜਿੱਥੇ ਕੋਈ ਜੰਗ ਵੀ ਨਾ ਲੱਗੀ ਹੋਵੇ, ਜਿਸ ਦੇਸ਼ ਦੇ ਵੱਲੋਂ ਜਿਹੜਾ ਭਾਰਤੀਆਂ ਨੂੰ ਇਹ ਕਹਿ ਕੇ ਕੱਢਿਆ ਗਿਆ ਹੋਵੇ ਕਿ ਤੁਸੀਂ ਅਵੈਧ ਰੂਪ ਦੇ ਨਾਲ ਰਹਿ ਰਹੇ ਹੋ ਅਤੇ ਉੱਪਰੋਂ ਭਾਰਤ ਸਰਕਾਰ ਦੀ ਉਸ ਨੂੰ ਮਨਜ਼ੂਰੀ ਤੱਕ ਜਿਹੜੀ ਉਹ ਮਿਲੀ ਹੋਵੇ, ਤਾਂ ਉਸ ਦੇ ਉੱਪਰ ਇਸ ਤਰੀਕੇ ਨਾਲ ਭਾਰਤੀ ਜਿਹੜਾ ਸਰਕਾਰ ਦਾ ਚੁੱਪ ਕਰ ਜਾਣਾ ਅਤੇ ਆਪਣੇ ਦੇਸ਼ ਦੇ ਲੋਕਾਂ ਨੂੰ ਅਣਦੇਖਾ ਜਿਹੜਾ ਉਹ ਕਰ ਦੇਣਾ, ਕਿਤੇ ਨਾ ਕਿਤੇ ਸਵਾਲ ਜਿਹੜੇ ਇਸ ਚੀਜ਼ ਦੇ ਉੱਪਰ ਖੜੇ ਹੁੰਦੇ ਨੇ ਕਿ ਆਖਿਰਕਾਰ ਭਾਰਤ ਦੇ ਵੱਲੋਂ ਆਪਣੇ ਹਵਾਈ ਜਹਾਜ਼ ਭੇਜ ਕੇ ਭਾਰਤੀਆਂ ਨੂੰ ਵਾਪਸ ਕਿਉਂ ਨਹੀਂ ਲਿਆਂਦਾ ਗਿਆ ਅਤੇ America ਦੇ ਦੁਆਰਾ ਜਿਹੜਾ ਭਾਰਤ ਹਵਾਈ ਸੈਨਾ ਦੇ ਜਹਾਜ਼ ਦੀ ਜਿਹੜੀ ਵਰਤੋਂ ਕੀਤੀ ਗਈ ਤੇ ਪੰਜਾਬ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਜਿਹੜਾ ਉਸ ਨੂੰ ਲੈਂਡ ਕਰਵਾਇਆ ਗਿਆ, ਤਾਂ ਇਸ ਦੇ ਪਿੱਛੇ ਦਾ ਜਿਹੜਾ ਕੀ ਵੱਡਾ ਕਾਰਨ ਸੀਗਾ? ਤਮਾਮ ਸਵਾਲ ਜਿਹੜੇ ਉਹ ਭਾਰਤ ਸਰਕਾਰ ਦੇ ਉੱਪਰ ਉੱਠ ਰਹੇ ਨੇ ਕਿ ਆਖਿਰਕਾਰ ਵਾਹਵਾਹੀ ਜਿਹੜੀ ਉਸ ਸਮੇਂ ਖੱਟੀ ਗਈ ਸੀ ਜੰਗ ਦੇ ਦੌਰਾਨ, ਤਾਂ ਹੁਣ ਜਿਹੜੀ ਹੁਣ ਵੀ ਵਾਹਵਾਹੀ ਜਿਹੜੀ ਉਹ ਖੱਟੀ ਜਾ ਸਕਦੀ ਸੀਗੀ ਭਾਰਤੀਆਂ ਨੂੰ ਵਾਪਸ America ਦੇ ਵਿੱਚੋਂ ਇੱਕ ਸਿੰਪਲ ਤਰੀਕੇ ਨਾਲ ਹਵਾਈ ਸੈਨਾ ਰਾਹੀਂ ਜਿਹੜਾ ਲਿਆ ਕੇ। ਪਰ ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਉਸ ਦਿਨ ਮਹਾਕੁੰਭ ਦੇ ਵਿੱਚ ਜਿਹੜੇ ਡੁਬਕੀ ਲਾ ਰਹੇ ਸੀ ਅਤੇ ਪੂਰਾ ਮੀਡੀਆ ਜਿਹੜਾ ਉਸ ਪਾਸੇ ਵੱਲ ਨੂੰ ਵਿਅਸਤ ਜਿਹੜਾ ਉਹ ਨਜ਼ਰ ਆਉਂਦਾ ਸੀਗਾ ਅਤੇ ਉਹਨਾਂ ਦੀ ਡੁਬਕੀ ਜਿਹੜੀ ਉਹ ਮੀਡੀਆ ਦਿਖਾਉਣ ਦੇ ਵਿੱਚ ਲੱਗਾ ਹੋਇਆ ਸੀ। ਇੱਕ ਪਾਸੇ ਭਾਰਤ ਦੀ ਜ਼ਮੀਨ ਦੇ ਉੱਪਰ ਜਿਹੜਾ ਕਿਸੇ ਹੋਰ ਦੇਸ਼ ਦੀ ਹਵਾਈ ਸੈਨਾ ਦਾ ਜਹਾਜ਼ ਉਤਰ ਰਿਹਾ ਸੀਗਾ, ਤਾਂ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਡੁਬਕੀ ਜਿਹੜੇ ਮਹਾਕੁੰਭ ਦੇ ਵਿੱਚ ਲਾ ਰਹੇ ਸੀ। ਸੋ ਇਸ ਤਰੀਕੇ ਨਾਲ ਜਿਹੜਾ ਕਿਸੇ ਨੂੰ ਕੋਈ ਜਿਹੜਾ ਇਸ ਦਾ ਫਰਕ ਨਹੀਂ ਪੈਣ ਵਾਲਾ ਸੀ ਸਰਕਾਰ ਨੂੰ, ਸਗੋਂ ਸਰਕਾਰ ਦੇ ਵੱਲੋਂ ਜਿਹੜੀ ਇਸ ਦੀ ਮਨਜ਼ੂਰੀ ਜਿਹੜੀ ਉਹ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਕੋਈ ਸਰਕਾਰ ਮਨਜ਼ੂਰੀ ਦਿੰਦੀ ਹੈਗੀ ਤਾਂ ਉਸ ਦੀ ਜ਼ਮੀਨ ਦੇ ਉੱਪਰ ਜਿਹੜਾ ਇਸ ਤਰੀਕੇ ਨਾਲ ਹਵਾਈ ਸੈਨਾ ਦਾ ਜਹਾਜ਼ ਜਿਹੜਾ ਉਹ ਉਤਰਦਾ ਹੈਗਾ। ਸੋ ਗ੍ਰਹਿ ਮੰਤਰਾਲੇ ਨੇ ਪਹਿਲਾਂ ਅਮਰੀਕਾ ਨੂੰ ਮਨਜ਼ੂਰੀ ਦਿੱਤੀ ਕਿ ਉਹ ਉਹਨਾਂ ਦੇ ਦੇਸ਼ ਦੇ ਵਿੱਚ ਰਹਿ ਰਹੇ ਅਵੈਧ ਰੂਪ ਦੇ ਨਾਲ ਜਿਹੜੇ ਲੋਕ ਨੇ, ਜਿਨ੍ਹਾਂ ਨੂੰ ਪ੍ਰਵਾਸੀ ਕਿਹਾ ਜਾਂਦਾ ਹੈਗਾ, ਉਹਨਾਂ ਨੂੰ ਵਾਪਸ ਅਮਰੀਕਾ ਲਿਆ ਸਕਦੇ ਨੇਗੇ। ਇੱਕ ਤਰੀਕੇ ਨਾਲ ਜਿਸ ਤਰੀਕੇ ਨਾਲ ਬ੍ਰਾਜ਼ੀਲ ਵੀ ਇੱਕ ਸਮੇਂ ਜਿਹੜਾ ਅੜਿਆ ਸੀ ਕਿ ਉਹ ਜੋ ਉਹਨਾਂ ਦੇ ਦੇਸ਼ ਦੇ ਨਾਗਰਿਕਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈਗੀ ਉਹ ਬਿਲਕੁਲ ਸਹੀ ਨਹੀਂ, ਉਹ ਜਾਇਜ਼ ਨਹੀਂ, ਤਾਂ ਉਸਨੇ ਅਮਰੀਕਾ ਦਾ ਵਿਰੋਧ ਕੀਤਾ ਸੀਗਾ ਅਤੇ ਆਪਣੇ ਯਾਤਰੀਆਂ ਨੂੰ ਇੱਕ ਸਿੰਪਲ ਤਰੀਕੇ ਜਹਾਜ਼ ਦੇ ਨਾਲ ਲਿਆਉਣ ਦੀ ਕੋਸ਼ਿਸ਼ ਕੀਤੀ। ਪਰ ਇੱਥੇ ਨਾ ਤਾਂ ਭਾਰਤ ਦੇ ਵੱਲੋਂ ਕੋਈ ਸ਼ਬਦ ਜਿਹੜਾ ਉਹ ਵਰਤਿਆ ਗਿਆ, ਸਗੋਂ ਇੱਕ ਗੁਪਤ ਤਰੀਕੇ ਦੇ ਨਾਲ ਜਿਹੜੀ ਹਾਲੇ ਤੱਕ ਇਹ ਜਾਣਕਾਰੀ ਵੀ ਨਹੀਂ ਨਿਕਲ ਕੇ ਸਾਹਮਣੇ ਆਈ ਮੀਡੀਆ ਦੇ ਵਿੱਚ, ਨਾ ਹੀ ਮੀਡੀਆ ਨੇ ਇਸ ਨੂੰ ਕੋਈ ਪ੍ਰਚਾਰ ਕੀਤਾ ਕਿ ਭਾਰਤ ਦੀ ਪਰਮਿਸ਼ਨ ਦੇ ਨਾਲ ਹੀ ਜਿਹੜਾ ਹਵਾਈ ਸੈਨਾ ਦਾ ਅਮਰੀਕਾ ਦਾ ਜਹਾਜ਼ ਭਾਰਤ ਦੇ ਵਿੱਚ ਲੈਂਡ ਹੋਇਆ ਅਤੇ ਇਸ ਤਰੀਕੇ ਨਾਲ ਭਾਰਤ ਦੇ ਲੋਕਾਂ ਨੂੰ ਜਿਹੜਾ ਹੱਥ ਕੜੀਆਂ ਲਾ ਕੇ ਭਾਰਤ ਦੇ ਵਿੱਚ ਲਿਆਂਦਾ ਗਿਆ। ਸੋ ਸਵਾਲ ਜਿਹੜੇ ਵੱਡੇ ਸਰਕਾਰ ਦੇ ਉੱਪਰ ਖੜੇ ਹੁੰਦੇ ਨੇ ਕਿ ਆਖਿਰਕਾਰ ਜਿਹੜੀ ਇਸ ਕਾਰਵਾਈ ਦਾ ਸਰਕਾਰ ਨੂੰ ਪਤਾ ਸੀ ਤਾਂ ਫਿਰ ਸਰਕਾਰ ਨੇ ਜਿਹੜੀ ਇਹ ਕਾਰਵਾਈ ਜੋ ਹੋ ਰਹੀ ਸੀ ਉਸ ਨੂੰ ਰੋਕਿਆ ਕਿਉਂ ਨਹੀਂ? ਸੋ ਵੀਡੀਓ ਨੂੰ ਜਿਹੜਾ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣੀ ਰਾਏ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।